ਜੇ ਅੱਜ ਸੀਐਮ ਨੇ ਵਿਧਾਨ ਸਭਾ 'ਚ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ ਹੈ, ਉਹ ਹੈ ਵੀ ਤਾਰੀਫ ਦੇ ਕਾਬਲ ਹੈ ਕਿ ਜਿਹੜੇ ਪਾਰਟੀ ਦੇ ਪ੍ਰਧਾਨ ਹੈ, ਉਹਨਾਂ ਦੇ ਵੱਲੋਂ ਜਿਹੜੇ ਫੈਸਲੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਕੀਤੇ ਗਏ, ਉਹਦੇ ਨਾਲ ਪਾਰਟੀ ਨੂੰ ਢਾਹਾ ਲੱਗਿਆ। ਇਹੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਪਣਾ ਤਨਖਾਹੀਆ ਘੋਸ਼ਿਤ ਕਰਦੇ ਸਮੇਂ ਕਹੀ ਹੈ ਕਿ ਬਹੁਤ ਵੱਡਾ ਨੁਕਸਾਨ ਹੋਇਆ, ਔਰ ਉਹੀ ਗੱਲ ਮਨਪ੍ਰੀਤ ਅਯਾਲੀ ਪਹਿਲਾਂ ਕਰਦੇ ਸੀ। ਜਿਹੜਾ ਬੰਦਾ ਚੰਗਾ ਹੁੰਦਾ, ਉਹਨੂੰ ਪਾਰਟੀਆਂ ਆਪੇ ਖਿੱਚਣ ਨੂੰ ਫਿਰਦੀਆਂ। ਮਨਪ੍ਰੀਤ ਅਯਾਲੀ ਛੱਡਣਾ ਹੁੰਦਾ ਤੇ ਕਦ ਦਾ ਛੱਡ ਜਾਂਦਾ, ਲੇਕਿਨ ਗੱਲ ਇਹ ਆ ਕਿ ਉਹ akalidal ਦੇ ਪ੍ਰਧਾਨ ਨੂੰ ਟਾਈਮ ਦੇ ਰਿਹਾ ਬਈ ਤੁਸੀਂ ਛੱਡ ਦਿਓ ਪਾਰਟੀ ਦਾ ਪ੍ਰਧਾਨਗੀ। ਛੱਡ ਦੇਣਗੇ ਤੇ ਮਨਪ੍ਰੀਤ ਅਯਾਲੀ ਖੜਾ ਰਹੂਗਾ akalidal 'ਚ, ਜੇ ਨਹੀਂ ਛੱਡਣਗੇ ਫਿਰ ਅਯਾਲੀ ਕੋਲ ਕੀ ਰਸਤਾ? ਕਿੱਦਾਂ ਉਹ ਇੱਕ ਪਾਰਟੀ 'ਚ ਉਸ ਥੱਲੇ ਕੰਮ ਕਰੇਗਾ ਜਿਹਦੇ ਪ੍ਰਧਾਨ ਤੇ ਇਹ ਦੋਸ਼ ਨੇ ਕਿ ਇਹਨੇ ਸਿੱਖੀ ਦਾ ਘਾਣ ਕੀਤਾ, ਇਹਨੇ ਰਾਮ ਰਹੀਮ ਦੀ ਮਦਦ ਕੀਤੀ ਹੈ। ਬੜਾ ਔਖਾ ਹੁੰਦਾ ਉਹਦੀ ਲੀਡਰਸ਼ਿਪ ਦੇ ਥੱਲੇ ਕੰਮ ਕਰਨਾ ਜਿਹਦੇ ਉਹ ਉਹ ਬੰਦਿਆਂ ਨਾਲ ਲਿੰਕ ਹੋਣ, ਉਹ ਅਪਰਾਧੀਆਂ ਨਾਲ ਲਿੰਕ ਹੋਣ ਜਿਹਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਹੋਣ, ਅੰਗ ਪਾੜ ਕੇ ਸੁੱਟੇ ਹੋਣ। ਵਿਕਰਮ ਮਜੀਠੀਆ ਨੂੰ ਜਿਵੇਂ ਇੱਕ ਇਲਾਕੇ 'ਚ ਬੰਨ੍ਹ ਕੇ ਰੱਖਤਾ ਨਾ, ਉਹ ਵੀ ਹਤਾਸ਼ ਤੇ ਨਿਰਾਸ਼ ਹੈ। ਉਹ ਵਿਕਰਮ ਨੂੰ ਸਗੋਂ ਮੇਰੇ ਸਾਹਮਣੇ ਕਹਿੰਦੇ ਕਹਿੰਦੇ ਵਿਕਰਮ ਤੂੰ ਠੀਕ ਹੋ ਜਾ, ਉਹ ਉਹਨਾਂ ਦੀ ਪਰੇਸ਼ਾਨੀ ਖਤਮ ਹੋ ਜਾਣੀ। ਉਹਨਾਂ ਨੂੰ ਪਰੇਸ਼ਾਨੀ akalidal ਤੋਂ ਨਹੀਂ, ਉਹਨਾਂ ਨੂੰ ਪਰੇਸ਼ਾਨੀ ਤੇਰੇ ਤੋਂ ਹੈ। ਕਿਤੇ ਨਾ ਕਿਤੇ ਇਸ ਚੀਜ਼ ਦੀ ਟੱਸਲ ਚੱਲਦੀ ਰਹੀ ਔਰ ਉਸ ਟੱਸਲ ਦਾ ਸ਼ਿਕਾਰ ਵਿਕਰਮ ਮਜੀਠੀਆ ਨੂੰ ਹੋਣਾ ਵੀ ਪਿਆ।
ਸ਼੍ਰੋਮਣੀ akalidal ਦੇ ਵਿੱਚ ਆਏ ਦਿਨ ਹਿਲਜੁਲ ਹੋ ਰਹੀ ਹੈ ਔਰ ਹਿਲਜੁਲ ਵੀ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ। ਕਦੀ ਕੋਈ ਮਾਮਲਾ ਉੱਭਰ ਕੇ ਸਾਹਮਣੇ ਆ ਰਿਹਾ, ਕਦੀ ਕੋਈ ਆ ਰਿਹਾ, ਕਦੀ ਪੰਥਕ ਮਾਮਲਾ ਅੱਗੇ ਹੈ ਤੇ ਕਦੀ ਸਿਆਸੀ ਮਾਮਲਾ ਅੱਗੇ ਹੈ। ਇਹ ਅੱਗੇ ਪਿੱਛੇ ਕੰਮ ਚੱਲੀ ਜਾਂਦਾ ਪਿਆ ਤੇ ਉਸੇ ਵਿੱਚ ਇੱਕ ਹੋਰ ਮਾਮਲਾ ਹੁਣ ਉੱਭਰ ਕੇ ਸਾਹਮਣੇ ਆ ਗਿਆ। ਦੋ ਵੱਡੇ ਲੀਡਰਾਂ ਦਾ, akalidal ਦੇ ਦੋ ਵੱਡੇ ਲੀਡਰਾਂ ਦਾ ਨਾਮ ਹੁਣ ਦੁਬਾਰਾ ਚਰਚਾ ਦੇ ਵਿੱਚ ਹੈ ਕਿ ਇਹਨਾਂ ਲੀਡਰਾਂ ਦਾ ਹੋਣ ਕੀ ਵਾਲਾ ਹੈ, ਇਹ ਲੀਡਰ ਹੈ ਕਿੱਥੇ, ਇਹਨਾਂ ਲੀਡਰਾਂ ਦਾ ਬਣਨਾ ਕੀ ਹੈ। ਹਾਲਾਂਕਿ ਉਹਨਾਂ ਦੇ ਵਿੱਚੋਂ ਇੱਕ ਲੀਡਰ ਤਾਂ ਅੱਜ ਵਿਧਾਨ ਸਭਾ ਦੇ ਵਿੱਚ ਖਾਸਾ ਬੋਲੇ ਵੀ ਨੇ, ਪਰ ਉਹਨਾਂ ਤੋਂ ਅਲੱਗਾ ਦੂਜੇ ਲੀਡਰ ਜਿਨ੍ਹਾਂ ਦੀ ਚਰਚਾ ਚੱਲਦੀ ਪਈ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਰਿਸ਼ਤੇਦਾਰ ਬਿਕਰਮ ਸਿੰਘ ਮਜੀਠੀਆ, ਉਹਨਾਂ ਨੂੰ ਲੈ ਕੇ ਵੀ ਇੱਕ ਵੱਖਰੀ ਚਰਚਾ ਛਿੜੀ ਹੋਈ ਹੈ। ਮਨਪ੍ਰੀਤ ਸਿੰਘ ਅਯਾਲੀ ਔਰ ਬਿਕਰਮ ਸਿੰਘ ਮਜੀਠੀਆ, ਇਹ ਦੋ ਵੱਡੇ ਅਕਾਲੀ ਲੀਡਰਾਂ ਬਾਰੇ ਚਰਚਾ ਅੱਜ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਨੀ ਚਾਹੁੰਦਾ ਮਨਪ੍ਰੀਤ ਅਯਾਲੀ ਤੋਂ। ਮਨਪ੍ਰੀਤ ਅਯਾਲੀ ਦਾਖਾ ਤੋਂ ਇੱਕ ਵੱਡੇ ਅਕਾਲੀ ਲੀਡਰ ਨੇ, ਐਮ ਐਲ ਏ ਨੇ ਉੱਥੋਂ, ਔਰ ਚਰਚਾ ਹੁਣ ਇਹ ਚੱਲ ਪਈ ਹੈ ਕਿ ਜਿਵੇਂ ਹਰਦੀਪ ਸਿੰਘ ਡਿੰਪੀ ਢਿੱਲੋਂ aamaadmiparty 'ਚ ਚਲੇ ਗਏ, ਕਹਿੰਦੇ ਮਨਪ੍ਰੀਤ ਅਯਾਲੀ ਵੱਲ ਵੀ cmbhagwantmann ਡੋਰੇ ਪਾਉਂਦੇ ਪਏ ਹੈ। ਇਹ ਕੀ ਚੱਲਦੀ ਪਈ ਗੱਲ?
ਦੇਖੋ, ਭਗਵੰਤ ਮਾਨ ਸੀਐਮ ਪੰਜਾਬ ਦੇ ਹੈਗੇ ਆ ਤੇ ਹਰ ਇੱਕ ਐਮਐਲਏ ਨੂੰ ਕਿਤੇ ਨਾ ਕਿਤੇ ਗਾਹੇ ਬੇਗਾਹੇ ਆਪਣੇ ਹਲਕੇ ਦਾ ਵਿਕਾਸ ਲਈ ਉਹਨਾਂ ਨੂੰ ਕੁਝ ਜਾਣਾ ਹੀ ਪੈਂਦਾ। ਲੇਕਿਨ ਮਨਪ੍ਰੀਤ ਅਯਾਲੀ ਬਾਰੇ ਜੇ ਆਪਾਂ ਗੱਲ ਕਰੀਏ, ਉਹ akalidal ਦੇ ਵਿਧਾਨ ਸਭਾ ਦੇ ਵਿੱਚ ਜਿਹੜੀ ਤਿੰਨ ਉਹਨਾਂ ਦੇ ਐਮਐਲਏ ਜਿੱਤੇ, ਹੁਣ ਤਾਂ ਦੋ ਰਹਿ ਗਏ, ਉਹਨਾਂ ਦੇ ਪ੍ਰੈਜ਼ੀਡੈਂਟ ਵੀ ਹੈਗੇ ਆ, ਉਹਨਾਂ ਵੱਲੋਂ ਉਹਨਾਂ ਨੂੰ ਲੀਡਰ ਵੀ ਉਹਨਾਂ ਦੇ ਲੀਡਰ ਨੇ, ਕਿਉਂਕਿ ਤਿੰਨ ਤਾਂ ਜਿੱਤੇ ਆ, ਉਹਨਾਂ ਚੋਂ ਇੱਕ ਡਾਕਟਰ ਸੁੱਖੀ ਚਲੇ ਗਏ ਨੇ aamaadmiparty 'ਚ, ਮਨਪ੍ਰੀਤ ਅਯਾਲੀ ਬਚੇ ਆ ਤੇ ਗਨੀਵ ਕੌਰ ਮਜੀਠੀਆ ਬਚੀ ਆ। ਮਨਪ੍ਰੀਤ ਅਯਾਲੀ ਬੜੇ ਸੁਲਝੇ ਹੋਏ ਤੇ ਸਿਆਣੇ ਲੀਡਰ ਆ। ਮੈਂ ਜਿੱਥੇ ਤੱਕ ਉਹਨਾਂ ਨਾਲ ਮੇਰਾ ਰਾਬਤਾ ਹੈ, ਜਿੰਨੀ ਕੁ ਗੱਲਬਾਤ ਹੁੰਦੀ ਆ, ਬਹੁਤ ਹੀ ਨੱਪੀ ਤੁਲੀ ਔਰ ਬਹੁਤ ਹੀ ਤਰਕ ਵਾਲੀ ਗੱਲ, ਸਟੀਕ ਗੱਲ ਕਰਨ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਹੈ। ਤੁਸੀਂ ਇੱਥੋਂ ਅੰਦਾਜ਼ਾ ਲਗਾਓ ਬਈ ਮੈਨੂੰ ਯਾਦ ਹੈ ਕਿ ਉਹ ਜਦੋਂ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਵੀ ਰਹੇ ਨੇ ਤੇ ਡਾਕਟਰ ਮਨਮੋਹਨ ਸਿੰਘ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਹੁੰਦੇ ਸੀ, ਤੇ ਡਾਕਟਰ ਮਨਮੋਹਨ ਸਿੰਘ ਨੇ ਮਨਪ੍ਰੀਤ ਅਯਾਲੀ ਨੂੰ ਪੂਰੇ ਹਿੰਦੁਸਤਾਨ ਦਾ ਬੈਸਟ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਦਾ ਅਵਾਰਡ ਦਿੱਤਾ ਸੀ। ਤੁਸੀਂ ਇੱਥੋਂ ਹਿਸਾਬ ਲਾ ਲਓ ਕਿੰਨੇ ਉਹ ਅਣਥੱਕ ਤੇ ਕਿੰਨੇ ਮਿਹਨਤੀ ਤੇ ਕਿੰਨੇ ਕਰਮੱਠ ਹੈਗੇ ਨੇ ਔਰ ਸ਼ਰੀਫ ਨੇ, ਕਾਰੋਬਾਰ ਕਰਦੇ ਨੇ, ਬਿਜ਼ਨਸ ਹੈ ਆਪਣਾ, ਕਲੋਨਾਈਜ਼ਰ ਨੇ ਵੱਡੇ, ਲੈਂਡ ਡਿਵੈਲਪਮੈਂਟ ਦਾ ਵੱਡਾ ਬਿਜ਼ਨਸ ਹੈ। ਕਿੱਤਾ ਕਰਨਾ ਚਾਹੀਦਾ, ਕੰਮ ਕਰਨਾ ਚਾਹੀਦਾ, ਲੀਡਰ ਕੰਮ ਕਰਨ, ਇਨਕਮ ਟੈਕਸ ਭਰਨ, ਜਿਹੜਾ ਲੋਕ ਵੀ ਤਾਂ ਕਰਦੇ ਨਾ, ਉਹਦੇ 'ਚ ਕੋਈ ਗੱਲ ਨਹੀਂ। ਹਾਂ, ਲੁੱਟ ਖਸੁੱਟ ਕੋਈ ਦਾਗ ਨਹੀਂ ਆ। ਤੁਸੀਂ ਦੇਖੋ ਯਾਰ ਕਿੰਨੀ ਮਨਪ੍ਰੀਤ ਅਯਾਲੀ ਦੀ ਛਵੀ ਹੋਏਗੀ। ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ, ਉਦੋਂ ਦਾਖਾ ਤੋਂ ਮਨਪ੍ਰੀਤ ਅਯਾਲੀ ਚੋਣ ਹਾਰ ਗਏ ਸੀ ਤੇ ਉੱਥੋਂ aamaadmiparty ਦੀ ਹਵਾ ਸੀ ਉਸ ਇਲਾਕਿਆਂ ਦੇ ਵਿੱਚ ਤੇ ਐਚ ਐਸ ਫੁਲਕਾ ਜਿੱਤ ਗਏ ਸੀ, ਜਿਹੜੇ ਸੁਪਰੀਮ ਕੋਰਟ ਦੇ ਵੱਡੇ ਵਕੀਲ ਨੇ, ਉਹ ਜਿੱਤ ਗਏ ਸੀ। ਲੇਕਿਨ ਫੁਲਕਾ ਸਾਹਿਬ ਸਿਰਫ ਦੋ ਸਾਲ ਹੀ ਪੰਜਾਬ ਦੀ ਰਾਜਨੀਤੀ ਵਿੱਚ ਸਰਗਰਮ ਰਹੇ ਤੇ ਉਹਨਾਂ ਨੇ ਉਹ ਵਿਧਾਨ ਸਭਾ ਤੋਂ ਅਸਤੀਫਾ ਦੇ ਦਿੱਤਾ ਸੀ ਔਰ ਉੱਥੇ ਬਾਈ ਇਲੈਕਸ਼ਨ ਉਪ ਚੋਣ ਹੋਈ। ਉਪ ਚੋਣ ਜਦੋਂ ਦੋ ਹਜ਼ਾਰ ਉੱਨੀ 'ਚ ਹੋਈ ਤੇ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ ਤੇ ਉਹਨਾਂ ਨੇ ਆਪਣੇ ਜਿਹੜੇ ਰਾਜਨੀਤਿਕ ਸਲਾਹਕਾਰ ਨੇ, ਜਿਹਨੂੰ ਓ ਐਸ ਡੀ ਸੀ ਕੈਪਟਨ ਸੰਦੀਪ ਸੰਧੂ, ਜਿਹੜੇ ਲੰਬੇ ਟਾਈਮ ਤੋਂ ਉਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਨੇ ਉਹਨੂੰ ਮੈਦਾਨ 'ਚ ਉਤਾਰਿਆ ਤੇ ਕੈਪਟਨ ਸੰਦੀਪ ਸੰਧੂ ਮੁੱਖ ਮੰਤਰੀ ਦਾ ਆਸ਼ੀਰਵਾਦ ਹੋਣ ਦੇ ਬਾਵਜੂਦ ਚੋਣ ਹਾਰ ਗਏ। ਔਰ ਇਹ ਨਹੀਂ ਹੈਗੀਆਂ ਵੀ ਦੋ ਚਾਰ ਹਜ਼ਾਰ ਵੋਟਾਂ ਨਾਲ ਹਾਰੇ, ਚੌਦਾਂ ਪੰਦਰਾਂ ਹਜ਼ਾਰ ਵੋਟ ਨਾਲ ਹਾਰ ਗਏ। ਲੋਕਾਂ ਨੇ ਡਟ ਕੇ ਮਨਪ੍ਰੀਤ ਅਯਾਲੀ ਨੂੰ ਜਿਤਾਇਆ ਔਰ ਹਕੂਮਤ ਦੇ ਅਗੇਂਸਟ ਵੋਟ ਪਾਈ। ਬੜੀ ਵੱਡੀ ਗੱਲ ਹੁੰਦੀ, ਬਾਈ ਇਲੈਕਸ਼ਨ ਰੂਲਿੰਗ ਪਾਰਟੀਆਂ ਹਾਰਦੀਆਂ ਨਹੀਂ ਹੁੰਦੀਆਂ। ਤੁਸੀਂ ਦੇਖੋ ਬਾਈ ਇਲੈਕਸ਼ਨ ਹੁਣ ਹੋ ਕੇ ਹਟੇ ਨੇ, ਜਲੰਧਰ ਦੀ ਜਿਮਣੀ ਚੋਣ ਵੈਸਟ ਹਲਕੇ ਦੀ ਹੋ ਕੇ ਹਟੀ ਹੈ, ਸੈਂਤੀ ਹਜ਼ਾਰ ਦੀ ਲੀਡ ਤੋਂ ਜਿੱਤੇ ਨੇ ਮਹਿੰਦਰ, ਲੋਕ ਸਭਾ ਵੀ ਹੋ ਹਟੀ ਹੈ।
ਲੋਕ ਸਭਾ ਵੀ ਹੋ ਹਟੀ ਹੈ।
ਜਿਮਣੀ ਚੋਣ ਸਰਕਾਰ ਦੇ ਖਿਲਾਫ ਜਾ ਕੇ ਜਿੱਤਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ। ਮਨਪ੍ਰੀਤ ਅਯਾਲੀ ਜਿੱਤ ਗਏ ਸੀ। ਬਾਕੀ ਸਾਰੀਆਂ ਜਿਹੜੀਆਂ ਮੈਨੂੰ ਯਾਦ ਹੈ ਕਿ ਧਾਲੀਵਾਲ ਫਗਵਾੜੇ ਤੋਂ ਜਿੱਤ ਗਏ ਸਨ, ਕਿਉਂਕਿ ਸੋਮ ਪ੍ਰਕਾਸ਼ ਦੇ ਲੋਕ ਸਭਾ 'ਚ ਜਾਣ ਤੋਂ ਬਾਅਦ ਸੀਟ ਖਾਲੀ ਹੋ ਗਈ ਸੀ। ਬਾਕੀ ਕਾਂਗਰਸ ਸਾਰੀ ਜਗ੍ਹਾ ਜਿੱਤ ਗਈ ਸੀ। ਲੇਕਿਨ ਮਨਪ੍ਰੀਤ ਅਯਾਲੀ ਦਾ ਰਸੂਖ ਓਪੋਜੀਸ਼ਨ ਦੇ ਰਹਿਣ ਦੇ ਵਿੱਚ ਬਾਵਜੂਦ ਦੋ ਹਜ਼ਾਰ ਬਾਈ ਦੀ ਚੋਣ ਆਈ, ਮਾਲਵੇ 'ਚੋਂ ਪੂਰੀ ਹਨੇਰੀ ਆਈ, akalidal ਨੇ ਇੱਕ ਸੀਟ ਜਿੱਤੀ ਮਾਲਵੇ 'ਚੋਂ, ਉਣਹੱਤਰਾਂ ਦੇ ਵਿੱਚੋਂ ਇੱਕ ਸੀਟ ਜਿੱਤੀ, ਉਹ ਮਨਪ੍ਰੀਤ ਅਯਾਲੀ ਦੀ ਸੀ ਦਾਖੇ ਤੋਂ। ਅਠਾਹਠ ਸੀਟਾਂ ਸ਼੍ਰੋਮਣੀ akalidal ਉਹ ਹਲਕੇ 'ਚੋਂ ਹਾਰਿਆ। ਤੇ ਤੁਸੀਂ ਆਪੇ ਹਿਸਾਬ ਲਾ ਲਓ ਉਹਨਾਂ ਦੀ ਛਵੀ ਦਾ, ਉਹਨਾਂ ਦੇ ਰਸੂਖ ਦਾ, ਲੋਕਾਂ ਦੇ ਵਿੱਚ ਪਿਆਰ ਦਾ, ਸਤਿਕਾਰ ਦਾ। ਨਹੀਂ ਤਾਂ ਹਨੇਰੀਆਂ ਦੇ ਉਲਟ ਜਾਣਾ ਕਿਤੇ ਸੌਖਾ ਪਿਆ? ਤੁਸੀਂ ਕੀ ਸਮਝਦੇ ਹੋ, ਜਿੱਧਰ ਤੂਫਾਨ ਚੱਲਦਾ ਹੋਵੇ ਉਹਦੇ ਉਲਟ ਕਿਸ਼ਤੀ ਲੈ ਕੇ ਜਾਣਾ, ਕਿੱਡੀ ਉਹਦੀ ਛਵੀ ਹੋਏਗੀ। ਸੋ ਜੇ ਅੱਜ ਸੀ ਐਮ ਨੇ ਵਿਧਾਨ ਸਭਾ 'ਚ ਮਨਪ੍ਰੀਤ ਅਯਾਲੀ ਦੀ ਤਾਰੀਫ ਕੀਤੀ ਹੈ, ਉਹ ਹੈ ਵੀ ਤਾਰੀਫ ਦੇ ਕਾਬਲ ਹੈ। ਔਰ ਦੇਖੋ, ਸ਼੍ਰੋਮਣੀ akalidal ਦੀ ਤਿੰਨ ਸੀਟਾਂ ਰਹਿ ਗਈਆਂ। ਉਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ 'ਚ ਕਮੇਟੀ ਬਣੀ, ਝੁੰਦਾ ਕਮੇਟੀ, ਬਈ ਇਹ ਸਰਵੇ ਕਰੋ ਬਈ akalidal ਦੀ ਦੁਰਗਤੀ ਇੰਨੀ ਕਿਉਂ ਹੋਈ ਕਿ ਅਸੀਂ ਸਿੱਧੀਆਂ ਤੇ ਇੱਕ ਸੌ ਸਤਾਰਾਂ ਚੋਂ ਸਿਰਫ ਤਿੰਨ ਸੀਟਾਂ ਹਾਰ ਜਿੱਤੇ ਹਾਂ, ਇੱਕ ਸੌ ਚੌਦਾਂ ਸੀਟਾਂ ਹਾਰ ਗਏ ਹਾਂ। ਤੇ ਉਸ ਕਮੇਟੀ ਦੇ ਮੈਂਬਰ ਮਨਪ੍ਰੀਤ ਅਯਾਲੀ ਵੀ ਸਨ, ਉਹ ਉਹਦੇ ਵਿੱਚ ਗੁਰਪ੍ਰਤਾਪ ਵਡਾਲਾ ਵੀ ਸਨ, ਪਵਨ ਕੁਮਾਰ ਟੀਨੂ ਵੀ ਸਨ। ਇਕਬਾਲ ਸਿੰਘ ਝੁੰਦਾ ਉਸ ਕਮੇਟੀ ਦੇ ਚੇਅਰਮੈਨ ਸੀ ਔਰ ਪੂਰਾ ਸਰਵੇ ਕੀਤਾ। ਉਹਦੇ 'ਚ ਇਹ ਜਿਹੜੀ ਸਿਫਾਰਿਸ਼ ਕੀਤੀ ਗਈ ਬਈ ਸਾਨੂੰ ਲੀਡਰਸ਼ਿਪ ਬਦਲਣੀ ਚਾਹੀਦੀ ਆ, akalidal ਫੇਰ ਖੜਾ ਹੋਏਗਾ। ਦੇਖੋ, ਜੇ akalidal ਦਾ ਸੌ ਸਾਲ ਦਾ ਇਤਿਹਾਸ ਹੈ ਤੇ ਮੇਰਾ ਖਿਆਲ ਤੀਹ ਅਠਾਈ ਤੋਂ ਤੀਹ ਪ੍ਰਧਾਨ ਜਿਹੜੇ ਆ ਉਹ ਬਦਲੇ ਜਾ ਚੁੱਕੇ ਆ। ਤੇ ਗੱਲ ਵੀ ਉਹਦੇ 'ਚ ਜ਼ਮੀਨੀ ਪੱਧਰ 'ਤੇ ਸੱਚੀ ਹੈ ਕਿ ਸਾਨੂੰ ਪ੍ਰਧਾਨ akalidal ਨੂੰ ਬਦਲਣਾ ਹੀ ਪੈਣਾ, ਪਾਰਟੀ 'ਚ ਫੇਰ ਜਾਨ ਪੈਣੀ ਹੈ, ਕਿਉਂਕਿ ਪਾਰਟੀ ਦੇ ਵਿੱਚ ਬਹੁਤ ਵੱਡਾ ਇਸ ਗੱਲ ਦਾ ਗੁੱਸਾ ਵੀ ਹੈਗਾ ਕਿ ਜਿਹੜੇ ਪਾਰਟੀ ਦੇ ਪ੍ਰਧਾਨ ਹੈ ਉਹਨਾਂ ਦੇ ਵੱਲੋਂ ਜਿਹੜੇ ਫੈਸਲੇ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਕੀਤੇ ਗਏ, ਉਹਦੇ ਨਾਲ ਪਾਰਟੀ ਨੂੰ ਢਾਹਾ ਲੱਗਿਆ ਔਰ ਉਹਦੇ ਨਾਲ ਕੌਮ ਨੂੰ ਢਾਹਾ ਲੱਗਿਆ। ਇਹੀ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਆਪਣਾ ਤਨਖਾਹੀਆ ਘੋਸ਼ਿਤ ਕਰਦੇ ਸਮੇਂ ਕਹੀ ਹੈ ਕਿ ਬਹੁਤ ਵੱਡਾ ਨੁਕਸਾਨ ਹੋਇਆ। ਔਰ ਉਹੀ ਗੱਲ ਮਨਪ੍ਰੀਤ ਅਯਾਲੀ ਪਹਿਲਾਂ ਕਰਦੇ ਸੀ। ਮੈਂ ਤੁਲਨਾ ਨਹੀਂ ਕਰ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤਾਂ ਸਰਵਪ੍ਰਿਯ ਹੈ ਔਰ ਉਹਨਾਂ ਉਹ ਤਾਂ ਬਹੁਤ ਉੱਚੀ ਤਾਕਤ ਹੈ। ਮੈਂ ਉਹ ਕਰ ਰਿਹਾ ਕਿ ਰਾਜਨੀਤਿਕ ਤੌਰ 'ਤੇ ਉੱਤੇ ਇਹ ਗੱਲਾਂ ਪਹਿਲਾਂ ਕੀਤੀਆਂ ਜਾ ਰਹੀਆਂ ਸੀ ਕਿ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਇਸੇ ਕਰਕੇ ਹੋਇਆ, ਲੇਕਿਨ ਉਹ ਰਿਪੋਰਟ ਜਿਹੜੀ ਉਹ ਜਨਤਕ ਨਹੀਂ ਕੀਤੀ ਗਈ। ਝੁੰਦਾ ਕਮੇਟੀ ਦੀ ਰਿਪੋਰਟ 'ਚ ਹੋਰ ਵੀ ਬੜੇ ਫੈਕਟ ਸੀਗੇ ਕਿ ਮਤਲਬ ਜਿਹੜਾ ਵਾ ਪਰਿਵਾਰਵਾਦ ਦਾ ਫੈਕਟ ਸੀਗਾ, ਹੋਰ ਚੀਜ਼ਾਂ ਸੀਗੀਆਂ, ਸਾਰੀਆਂ ਚੀਜ਼ਾਂ ਮਿਲਾ ਕੇ ਐਂਡ 'ਚ ਕਨਕਲੂਜਨ ਇਹ ਸੀਗਾ ਵੀ ਇਹਦੀ ਲੀਡਰਸ਼ਿਪ ਦੇ ਵਿੱਚ ਬਦਲਾਅ ਜ਼ਰੂਰੀ ਹੈ।
ਲੇਕਿਨ ਉਹ ਕਮੇਟੀ ਦੀ ਰਿਪੋਰਟ ਦਬਾ ਦਿੱਤੀ ਗਈ, ਮੈਂ ਨਾ ਮਾਨੂੰ। ਮਨਪ੍ਰੀਤ ਅਯਾਲੀ ਨੇ ਉਸ ਤੋਂ ਬਾਅਦ ਪੋਲੀਟੀਕਲ akalidal ਦੀਆਂ ਪੋਲੀਟੀਕਲ ਗਤੀਵਿਧੀਆਂ ਤੋਂ ਕਿਨਾਰਾ ਕਰ ਲਿਆ, ਲੇਕਿਨ ਉਹਨਾਂ ਨੇ ਨਾਲ ਦੀ ਨਾਲ ਜਿਹੜੀ ਅਕਾਲੀ ਸੁਧਾਰ ਲਹਿਰ ਖੜੀ ਹੋਈ, ਜਿਹਨੂੰ ਗੁਰਪ੍ਰਤਾਪ ਵਡਾਲਾ ਚਲਾ ਰਹੇ ਨੇ, bibijagirkaur ਜੀ ਦਾ ਹਿੱਸਾ ਹੈ, ਸੁਖਦੇਵ ਸਿੰਘ ਢੀਂਡਸਾ ਨੇ, ਚਰਨਜੀਤ ਬਰਾੜ ਨੇ, ਸੁਰਜੀਤ ਸਿੰਘ ਰਖੜਾ ਨੇ, ਸਿਕੰਦਰ ਸਿੰਘ ਮਲੂਕਾ ਨੇ, ਇਹਨਾਂ ਦੇ ਨਾਲ ਵੀ ਉਹਨਾਂ ਨੇ ਰਾਬਤਾ ਨਹੀਂ ਰੱਖਿਆ। ਉਹ ਆਪਣਾ, ਕਿਉਂਕਿ ਉਹ ਧਿਰ ਨਹੀਂ ਬਣੇ, ਔਰ ਸਿਆਣਪ ਇਹਨੂੰ ਹੀ ਕਹਿੰਦੇ, ਧਿਰ ਨਹੀਂ ਬਣਨਾ ਚਾਹੀਦਾ। ਧਿਰ ਬਣ ਕੇ ਜਿਹੜਾ ਤੁਹਾਡਾ ਮਿਸ਼ਨ ਹੁੰਦਾ ਉਹ ਤੁਹਾਡੀ ਆਪੋਜੀਸ਼ਨ ਖੜੀ ਹੋ ਜਾਂਦੀ ਹੈ। ਉਹ ਮਨਪ੍ਰੀਤ ਅਯਾਲੀ ਦਾ ਸਿੱਧਾ ਸਿੱਧਾ ਜਿਹਾ ਹੈਗਾ ਕਿ ਝੁੰਦਾ ਕਮੇਟੀ ਵਾਲੀ ਰਿਪੋਰਟ ਲਾਗੂ ਕਰਕੇ ਅਸੀਂ ਆਪਣੇ ਅਗਲੇ ਕੰਮ ਕਰੀਏ, ਲੇਕਿਨ ਉਹ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਹੋਈ। ਉਹਨਾਂ ਨੇ ਪਾਰਟੀ ਤੋਂ, ਗਤੀਵਿਧੀਆਂ ਤੋਂ, ਪਾਰਟੀ ਦੀਆਂ ਸਰਗਰਮੀਆਂ ਤੋਂ, ਪਾਰਟੀ ਦੇ ਪਲੇਟਫਾਰਮ ਤੋਂ, ਰੈਲੀਆਂ ਤੋਂ ਕਿਨਾਰਾ ਕੀਤਾ। ਲੇਕਿਨ ਮੈਂ ਤੁਹਾਡੇ ਪਲੇਟਫਾਰਮ 'ਤੇ ਕਹਿ ਕੇ ਚੱਲਾਂ ਕਿ ਡੋਰੇ ਪਾਉਣ ਵਾਲੀ ਗੱਲ ਕੋਈ ਨਹੀਂ ਹੁੰਦੀ, ਚੰਗੇ ਬੰਦੇ ਨੂੰ ਸਾਰੇ ਲਾਈਕ ਕਰਦੇ ਆ। ਜਿਹੜਾ ਬੰਦਾ ਚੰਗਾ ਹੁੰਦਾ ਉਹਨੂੰ ਪਾਰਟੀਆਂ ਆਪੇ ਖਿੱਚਣ ਨੂੰ ਫਿਰਦੀਆਂ। ਜੇ ਅੱਜ ਭਗਵੰਤ ਮਾਨ ਹੋਰਾਂ ਨੇ ਤਾਰੀਫ ਕੀਤੀ ਆ ਤੇ ਉਹਦੇ 'ਚ ਗੁਣ ਹੈ ਨਾ। ਦੋ ਹਜ਼ਾਰ ਤੇਰਾਂ ਦੇ ਵਿੱਚ, ਅੱਜ ਤੋਂ ਗਿਆਰਾਂ ਸਾਲ ਪਹਿਲਾਂ, ਜਿਹਨੂੰ ਹਿੰਦੁਸਤਾਨ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦਾ ਟੌਪ ਦਾ, ਪੂਰੇ ਹਿੰਦੁਸਤਾਨ 'ਚ ਜਿਹਨੇ ਟੌਪ ਕੀਤਾ ਹੋਵੇ, ਜੇ ਉਹਦੇ 'ਚ ਗੁਣ ਹੈ ਤੇ ਟੌਪ ਕੀਤਾ ਨਾ। ਨਹੀਂ ਤਾਂ ਡਾਕਟਰ ਮਨਮੋਹਨ ਸਿੰਘ ਦੇ ਦਰ- ਜਿਹੜੇ ਸਰਕਾਰਾਂ 'ਚ ਡਾ- ਡਾਕਟਰ ਮਨਮੋਹਨ ਸਿੰਘ ਉਹ ਕਿਹੜਾ ਸਿਫਾਰਿਸ਼ ਚੱਲਦੀ ਸੀ ਕਿ ਇਹ ਜਿਹੜਾ akalidal ਦਾ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਹੈ ਇਹ ਟੌਪ ਹੈ। ਉਹ akalidal ਦੀ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਸੀ, ਕਾਂਗਰਸ ਦੀ ਸਰਕਾਰ ਸੀ। ਤੁਸੀਂ ਆਪੇ ਇੱਥੋਂ ਹਿਸਾਬ ਲਗਾ ਲਓ ਕਿ ਡਾਕਟਰ ਮਨਮੋਹਨ ਸਿੰਘ ਨੇ, ਸਰਕਾਰ ਨੇ akalidal ਦੇ ਬੰਦੇ ਨੂੰ ਬੈਸਟ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਦਾ ਅਵਾਰਡ ਦਿੱਤਾ, ਨਹੀਂ ਤਾਂ ਉਹ ਕਿਸੇ ਨੂੰ ਵੀ ਦੇ ਸਕਦੇ ਸੀ। ਕਾਂਗਰਸ ਦੀ ਹਕੂਮਤ ਕਈ ਸੂਬਿਆਂ 'ਚ ਸੀ। ਸੋ ਮੇਰੇ ਕਹਿਣ ਦਾ ਮਕਸਦ ਹੈ ਕਿ ਗੁਣ ਜਿਹੜੇ ਆ ਨਾ, ਗੁਣ ਤੇ ਬੰਦੇ ਦਾ ਕੰਮ ਉਹ ਬੋਲਦਾ।
ਅੱਛਾ ਡਾਕਟਰ ਸਾਹਿਬ, ਚਲੋ ਉਹਨਾਂ ਨੇ ਤਾਰੀਫ ਕੀਤੀ ਸੀ, ਮਾਨ ਨੇ ਤਾਰੀਫ ਕੀਤੀ ਉਹਨਾਂ ਦੀ, ਬੇਸ਼ੱਕ ਕੀਤੀ, ਸਰ ਹਰ ਹਰ ਕਿਸੇ ਨੇ ਦੇਖਿਆ। ਹੁਣ ਇਹਦੇ ਤੋਂ ਇਹ ਅਨੁਮਾਨ ਲਾ ਲੈਣਾ ਚਾਹੀਦਾ ਹੈ ਕਿ ਉਹ ਚਾਹੁੰਦੇ ਆ ਕਿ ਮਨਪ੍ਰੀਤ ਅਯਾਲੀ ਆ ਜਾਣ aamaadmiparty ਤੋਂ, ਕਿਉਂਕਿ ਇਹ ਹੁਣ ਨੈਰੇਟਿਵ ਵੱਜ ਗਿਆ ਆ।
ਦੇਖੋ, ਉਹਦੇ ਫਾਇਦਾ ਵੀ ਹੈਗਾ, ਦੋ ਫਾਇਦੇ ਆ। ਇੱਕ ਤਾਂ ਫਾਇਦਾ ਇਹ ਹੈਗਾ ਕਿ ਜਿਹੜੀਆਂ ਜਿਮਣੀ ਚੋਣ ਹੈ ਨਵਾਂ ਸ਼ਹਿਰ ਦੀ, ਜਿਹਦੇ 'ਚ ਡਾਕਟਰ ਸੁਖਵਿੰਦਰ ਸੁੱਖੀ aamaadmiparty ਗਏ, ਉਹ ਤੋਂ ਬਚ ਜਾਣਗੇ, ਕਿਉਂਕਿ ਤਿੰਨ ਤਾਂ ਐਮ ਐਲ ਏ ਨੇ akalidal ਦੇ ਵਿੱਚੋਂ, ਦੋ ਚਲੇ ਜਾਣਗੇ, ਟੂ ਥਰਡ ਮੈਜੋਰਟੀ ਚਲੀ ਗਈ। ਫਿਰ ਉਹਦੇ 'ਚ ਜਿਹੜਾ ਖਰੀਦੋ ਫਰੋਖਤ ਜਾਂ ਪਾਰਟੀ ਦਾ ਦਲ ਬਦਲ ਦਾ ਜਿਹੜਾ ਕਾਨੂੰਨ ਆ ਉਹ ਲਾਗੂ ਨਹੀਂ ਹੁੰਦਾ ਉਹਦੇ ਵਿੱਚ, ਕਿਉਂਕਿ ਖਰੀਦੋ ਫਰੋਖਤ ਨੂੰ ਰੋਕਣ ਲਈ ਦਲ ਬਦਲ ਕਾਨੂੰਨ ਬਣਾਇਆ ਗਿਆ ਸੀ ਵੀ ਟੂ ਥਰਡ ਮੈਜੋਰਟੀ ਘੱਟੋ ਘੱਟ ਹੋਵੇ। ਜੇ ਤਿੰਨ ਚੋਂ ਦੋ ਚਲੇ ਗਏ aamaadmiparty 'ਚ, ਫਿਰ ਦਲ ਬਦਲ ਕਾਨੂੰਨ ਲਾਗੂ ਨਹੀਂ ਹੋਣਾ, ਬਾਈ ਜਿਮਣੀ ਚੋਣ ਨਹੀਂ ਹੋਣੀ ਆ, ਇਹ aamaadmiparty 'ਚ ਜਾ ਕੇ ਬੈਠ ਸਕਦੇ ਆ।
ਤੁਸੀਂ ਅਯਾਲੀ ਸਾਹਿਬ ਨੂੰ ਉੱਦਾਂ ਵੀ ਦੇਖਿਆ, ਉਹਨਾਂ ਦੀ ਸਿਆਸਤ ਨੂੰ ਦੇਖਿਆ, ਤੁਹਾਨੂੰ ਲੱਗਦਾ ਕਿ ਉਹ ਹੁਣ akalidal ਨੂੰ ਇਸ ਪੋਜੀਸ਼ਨ ਤੇ ਛੱਡ ਵੀ ਸਕਦੇ ਆ?
ਦੇਖੋ, ਗੱਲ ਪਤਾ ਕੀ ਹੈ, ਮਨਪ੍ਰੀਤ ਅਯਾਲੀ ਬੜਾ ਅਸੂਲਾਂ ਵਾਲਾ ਬੰਦਾ, ਸਿਆਣਾ ਵੀ ਹੈ, ਅਸੂਲਾਂ ਵਾਲਾ ਵੀ ਹੈ, ਔਰ ਜੇ ਮੈਂ ਕਹਾਂ ਕਿ ਇੱਕ ਉੱਚੀ ਸੋਚ ਦਾ ਜਿਹੜਾ ਉਹ ਯਕੀਨ ਰੱਖਣ ਵਾਲਾ। manpreetayali ਛੱਡਣਾ ਹੁੰਦਾ ਤੇ ਕਦ ਦਾ ਛੱਡ ਜਾਂਦਾ, ਲੇਕਿਨ ਗੱਲ ਇਹ ਆ ਕਿ ਉਹ akalidal ਦੇ ਪ੍ਰਧਾਨ ਨੂੰ ਟਾਈਮ ਦੇ ਰਿਹਾ ਬਈ ਤੁਸੀਂ ਛੱਡ ਦਿਓ ਪਾਰਟੀ ਦਾ ਪ੍ਰਧਾਨਗੀ। ਛੱਡ ਦੇਣਗੇ ਤੇ manpreetayali ਖੜਾ ਰਹੂਗਾ akalidal 'ਚ, ਜੇ ਨਹੀਂ ਛੱਡਣਗੇ ਫਿਰ ਅਯਾਲੀ ਕੋ ਕੀ ਰਸਤਾ? ਮੈਨੂੰ ਦੱਸੋ ਕਿੱਦਾਂ ਉਹ ਇੱਕ ਪਾਰਟੀ 'ਚ ਉਸ ਥੱਲੇ ਕੰਮ ਕਰੇਗਾ ਜਿਹਦੇ ਪ੍ਰਧਾਨ 'ਤੇ ਇਹ ਦੋਸ਼ ਨੇ ਕਿ ਇਹਨੇ ਸਿੱਖੀ ਦਾ ਘਾਣ ਕੀਤਾ, ਇਹਨੇ ਰਾਮ ਰਹੀਮ ਦੀ ਮਦਦ ਕੀਤੀ ਹੈ ਔਰ ਇਹਨਾਂ ਨੇ ਉਹਦੀ ਜਿਹੜੀ ਹੈ, ਅੱਜ ਤੁਸੀਂ ਦੇਖ ਹੀ ਲਿਆ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੇ ਅੱਜ ਵਿਧਾਨ ਸਭਾ 'ਚ ਕਿਹਾ ਨਾ, ਕਿਉਂਕਿ ਬੈਸਟ ਆਫੀਸਰ ਸੀਗੇ ਜਿਹੜਾ ਬੇਅਦਬੀਆਂ ਦੇ ਕੇਸਾਂ ਦੀ, ਉਹ ਕਹਿੰਦੇ ਸੀਗੇ ਨਾ, ਅੱਜ ਉਹਨਾਂ ਨੇ ਵਿਧਾਨ ਸਭਾ 'ਚ ਕਿਹਾ ਕਿ ਜਿਹੜੀਆਂ ਗੋਲੀ ਚੱਲੀ, ਬੇਅਦਬੀ ਦੀਆਂ ਕੇਸ, ਕੋਟਕਪੂਰਾ ਗੋਲੀ ਕਾਂਡ ਤੇ ਨਾਲ ਜਿਹੜਾ ਐਮ ਐਸ ਜੀ ਤੇ ਅਕਸ਼ੇ ਕੁਮਾਰ ਦੀ ਸਿੰਘ is bling film, ਇਹ ਸਾਰਿਆਂ ਦਾ ਆਪਸ 'ਚ ਇੰਟਰ ਕਨੈਕਸ਼ਨ ਹੈਗਾ ਤੇ ਇਹ ਛੋਟੀ ਗੱਲ ਥੋੜ੍ਹਾ ਹੈਗੀ ਆ। ਔਰ ਜਿਹੜੇ ਦੋਸ਼ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਲੱਗੇ ਨੇ, ਉਹਨਾਂ ਨੂੰ ਦੋਸ਼ਾਂ ਨੂੰ ਮਾਨਯੋਗ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਨੇ ਸਹੀ ਪਾ ਕੇ ਉਹਨੂੰ ਤਨਖਾਹੀਆ ਕਰਾਰ ਦੇ ਦਿੱਤਾ। ਹੁਣ ਤਾਂ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ ਤੇ ਇਹ ਪਾਰਟੀ ਦੇ ਵਿੱਚ ਬੜਾ ਔਖਾ ਹੁੰਦਾ ਉਹਦੀ ਲੀਡਰਸ਼ਿਪ ਦੇ ਥੱਲੇ ਕੰਮ ਕਰਨਾ ਜਿੰਦੇ ਜਿੰਦੇ ਉਹ ਸੱਜਣਾ ਨਾਲ ਲਿੰਕ ਹੋਣ, ਉਹ ਬੰਦਿਆਂ ਨਾਲ ਲਿੰਕ ਹੋਣ, ਉਹ ਅਪਰਾਧੀਆਂ ਨਾਲ ਲਿੰਕ ਹੋਣ ਜਿਹਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕੀਤੀਆਂ ਹੋਣ, ਅੰਗ ਪਾੜ ਕੇ ਸੁੱਟੇ ਹੋਣ। ਸੋ ਇਹ ਨਮੋਸ਼ੀ ਵੀ ਹੁੰਦੀ ਹੈ, ਗੁਰੂ ਮਹਾਰਾਜ ਨੂੰ ਜਵਾਬ ਵੀ ਦੇਣਾ ਉੱਪਰ ਜਾ ਕੇ, ਜ਼ਮੀਰ ਵੀ ਹੁੰਦਾ, ਅੰਦਰੋਂ ਬੰਦੇ ਦੀ ਜਿਹੜੀਆਂ ਭਾਵਨਾ ਵੀ ਹੁੰਦੀਆਂ। ਹਰ ਕੋਈ ਬੰਦਾ ਇਹ ਨਹੀਂ ਹੁੰਦਾ ਕਿ ਮਤਲਬ ਜਿਹੜਾ ਵਾ ਧਾਰਮਿਕ ਖਿਆਲਾਂ ਵਾਲੇ ਵੀ ਬੜੇ ਲੀਡਰ ਨੇ। ਮੈਂ ਬੜੇ ਚੰਗੇ ਚੰਗੇ ਲੀਡਰ ਦੇਖੇ ਜਿਹੜੇ ਸਵੇਰੇ ਉੱਠ ਕੇ ਗੁਰਬਾਣੀ ਦਾ ਪਾਠ ਕਰਦੇ ਨੇ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਗੁਰਦੁਆਰੇ ਸਾਹਿਬ 'ਚ ਸੇਵਾ ਕਰਦੇ ਨੇ। ਮੈਂ ਤਾਂ ਬੜੇ ਚੰਗੇ ਚੰਗੇ ਲੀਡਰ ਦੇਖੇ ਆ। ਔਰ ਸ਼੍ਰੋਮਣੀ akalidal 'ਚ ਮੈਂ ਕਹਿੰਦਾ ਸਗੋਂ ਜ਼ਿਆਦਾ, ਲੇਕਿਨ ਗੱਲ ਇਹ ਹੈ ਕਿ ਉਹ ਹਤਾਸ਼ ਤੇ ਨਿਰਾਸ਼ ਨੇ।
ਤੁਸੀਂ ਬਿਲਕੁਲ ਗੱਲ ਕੀਤੀ ਕਿ ਬੜੇ ਨਿਤਨੇਮੀ ਲੀਡਰ ਨੇ, ਉਹਨਾਂ ਦੇ ਵਿੱਚੋਂ ਇੱਕ ਬਿਕਰਮ ਸਿੰਘ ਮਜੀਠੀਆ ਵੀ, ਉਹਨਾਂ ਤੇ ਵੀ ਆ ਜਾਂਦੇ ਇੱਕ ਵਾਰੀ। ਬਿਕਰਮ ਸਿੰਘ ਮਜੀਠੀਆ ਬਾਰੇ ਵੀ ਚਰਚਾ ਚੱਲਦੀ ਪਈ ਹੈ। ਉਹ ਵੈਸੇ ਉੱਦਾਂ ਗਵਾਚੇ ਨਜ਼ਰ ਆ ਰਹੇ ਆ ਸਿਆਸਤ ਤੋਂ ਅਜੇ ਵੀ। ਪਹਿਲਾਂ ਉਹਨਾਂ ਨੇ ਇੱਕ ਅੱਧੀ ਵਾਰ ਬਿਆਨ ਦੇ ਦਿੱਤਾ ਭਾਵੇਂ ਕਿ ਚਲੋ ਮੇਰੇ ਨਿੱਜੀ ਰੁਝੇਵੇਂ ਵੀ ਹੋ ਸਕਦੇ ਆ, ਪਰ ਹੁਣ ਤਾਂ ਇੱਕ ਪਾਸੇ ਤਾਂ ਉਹ ਆਪ ਵੀ ਕਸੂਤੇ ਫਸੇ ਪਏ ਆ, ਕਿਉਂਕਿ ਉਹਨਾਂ ਉਸ ਸੂਚੀ ਦੇ ਵਿੱਚ ਸਤਾਰਾਂ ਜਣਿਆਂ ਦੇ ਵਿੱਚ ਬਿਕਰਮ ਮਜੀਠੀਆ ਦਾ ਵੀ ਨਾਮ ਹੈ ਕਿ ਉਹਨਾਂ ਨੂੰ ਵੀ ਪੇਸ਼ ਹੋਣਾ ਪੈਣਾ। ਤੁਹਾਨੂੰ ਕੀ ਲੱਗਦਾ ਮਜੀਠੀਆ ਸਾਹਿਬ ਕਿੱਥੇ ਨੇ?
ਦੇਖੋ, ਬਿਕਰਮ ਮਜੀਠੀਆ ਮੈਂ ਕਹਾਂ ਕਿ ਉਹਨਾਂ ਦੇ ਉੱਤੇ ਬੜੇ ਉਹਨਾਂ ਤੇ ਵੀ ਬੜੇ ਸੰਗੀਨ ਦੋਸ਼ ਨੇ, ਲੇਕਿਨ ਉਹ ਵੀ ਬਹੁਤ ਸਿਆਣਾ ਤੇ ਹੰਢਿਆ ਹੋਇਆ ਲੀਡਰ ਬਣ ਗਿਆ। ਬਿਕਰਮ ਮਜੀਠੀਆ ਦਾ ਸਿਰਫ ਤੇ ਸਿਰਫ ਜਿੰਨੀ ਕੁ ਮੈਂ ਬਿਕਰਮ ਮਜੀਠੀਆ ਨੂੰ ਦੋ ਹਜ਼ਾਰ ਸੱਤ ਤੋਂ ਸਤਾਰਾਂ ਤੱਕ ਦੇਖਿਆ, ਬੜੇ ਨੇੜਿਓਂ ਦੇਖਿਆ, ਨਾਲੇ ਬਹੁਤ ਨੇੜਿਓਂ ਦੇਖਿਆ, ਬਹੁਤ ਲਾਗਿਓਂ, ਉਹ ਸਿਰਫ ਤੇ ਸਿਰਫ ਨਾ ਯਾਰੀ ਦਾ ਮਾਰਿਆ ਹੁੰਦਾ ਸੀ ਬਈ ਠੀਕ ਹੈ, ਉਹਨੇ ਗਾਹੇ ਬਗਾਹੇ ਡਰੱਗ ਦੇ ਜਿਹੜੇ ਕੰਮ ਕਰਨ ਵਾਲੇ ਰਾਜਜੀਤ ਹੈ ਜਾਂ ਹੋਰ ਅਫਸਰ ਹੈ ਜਾਂ ਕੋਈ ਹੈਗਾ, ਇਹ ਇਹਨਾਂ ਦਾ ਸਾਥ ਦੇਤਾ ਹੋਊਗਾ ਵੀ ਇਹਨਾਂ ਦੀ ਪੋਸਟਿੰਗ ਕਰ ਦਿਓ। ਠੀਕ ਆ, ਉਹਨੇ ਜਿਹੜਾ ਬਾਕੀ ਸੱਤਾ ਪਿੰਦਰੀ ਦੇ ਦੋਸ਼ ਲੱਗੇ ਨੇ, ਡਰੱਗ ਵੇਚਣ ਦਾ ਭੋਲੇ ਨੇ ਦੋਸ਼ ਲਾਇਆ, ਦੋਸ਼ ਲੱਗੇ ਉਹਨਾਂ ਦੇ ਉੱਤੇ। ਲੇਕਿਨ ਗੱਲ ਇਹ ਹੈ ਕਿ ਬਿਕਰਮ ਮਜੀਠੀਆ ਦੇ ਤੁਸੀਂ ਕਦੀ ਅੱਜ ਦੇ ਦਿਨਾਂ ਦੇ ਵਿੱਚ ਉਹਦੇ ਭਾਸ਼ਣ ਸੁਣੋ, ਉਹ ਤਰਕਾਂ ਦੇ ਨਾਲ ਭਾਸ਼ਣ ਹੁੰਦੇ ਆ, ਅਜੂਲ ਫਜੂਲ ਹਵਾਬਾਜ਼ੀ ਨਹੀਂ ਹੁੰਦੀ ਕਿ ਮੈਂ ਪਾਣੀ 'ਚ ਬੱਸਾਂ ਚਲਾ ਦੂੰ। ਬਿਕਰਮ ਮਜੀਠੀਆ ਨੂੰ ਜਿਵੇਂ ਇੱਕ ਇਲਾਕੇ 'ਚ ਬੰਨ੍ਹ ਕੇ ਰੱਖਤਾ ਨਾ, ਉਹ ਵੀ ਹਤਾਸ਼ ਤੇ ਨਿਰਾਸ਼ ਹੈ। ਉਹ ਮਾਝੇ ਦਾ ਬਹੁਤ ਵੱਡਾ ਲੀਡਰ ਹੈ ਜਿਹਨੇ ਮਾਝਾ ਚਲਾਇਆ। ਹਾਂ, ਮਾਲਵੇ ਦੀ ਰਾਜਨੀਤੀ 'ਚ ਉਹਦਾ ਕੋਈ ਅਸਰ ਨਹੀਂ। ਹਾਂ, ਉਹਦੇ ਦੋਸਤ ਬੇਲੀ ਹੋਣਗੇ, ਰੋਜ਼ੀ ਬਰਕੰਦੀ ਵਗੈਰਾ, ਜਿਹੜਾ ਬੰਟੀ ਰੋਮਾਣਾ, ਉਹਦੇ ਪੁਰਾਣੇ ਦੋਸਤ ਨੇ। ਲੇਕਿਨ ਮੈਨੂੰ ਜਿੱਥੇ ਤੱਕ ਮੈਨੂੰ ਹੈਗਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਨੀ ਦੇਰ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਬਿਕਰਮ ਮਜੀਠੀਆ ਨੂੰ ਮਾਝੇ ਤੋਂ ਨਹੀਂ ਨਿਕਲਣ ਦਿੱਤਾ। ਔਰ ਈਵਨ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੇ ਲੀਡਰ ਚੱਲਦੇ ਸੀ, ਰਣਜੀਤ ਸਿੰਘ ਬ੍ਰਹਮਪੁਰਾ ਹੋ ਗਿਆ, ਡਾਕਟਰ ਰਤਨ ਸਿੰਘ ਅਜਨਾਲਾ ਹੋ ਗਿਆ, ਇਹ ਬੜੇ ਉੱਚੇ ਤੇ ਪੁਰਾਣੇ, ਮੰਨ ਲਓ ਸੇਵਾ ਸਿੰਘ ਸੇਖਵਾਂ ਹੋ ਗਿਆ, ਬਾਦਲ ਸਾਹਿਬ ਇਹਨਾਂ ਨੂੰ ਸਭ ਉੱਚਾ ਚੱਕ ਕੇ ਰੱਖਦੇ ਸੀ। ਇਹੀ ਤਾਂ ਉਹਨਾਂ ਦੀ ਲੜਾਈ ਸੀ ਬਈ ਮਾਝੇ ਦੇ ਵਿੱਚ ਬਾਦਲ ਸਾਹਿਬ ਜਿਹੜਾ ਬਿਕਰਮ ਮਜੀਠੀਆ ਨੂੰ ਪੂਰਾ ਤਾਕਤਵਰ ਨਹੀਂ ਹੋਣ ਦਿੰਦੇ ਸੀ। ਔਰ ਮਾਝੇ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਰਤਨ ਸਿੰਘ ਅਜਨਾਲਾ ਤੇ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਪੂਰੀ ਤਾਕਤ ਦੇ ਕੇ ਰੱਖੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ। ਇੱਕ ਵਾਰ ਦੀ ਗੱਲ ਸੁਣਾਉਂਦੇ ਆ, ਮੈਂ ਵੀ ਬੈਠਾ ਸੀ ਉੱਥੇ, ਬਾਦਲ ਸਾਹਿਬ ਵੱਡੇ ਬੈਠੇ ਸੀ, ਬਿਕਰਮ ਮਜੀਠੀਆ ਬੈਠੇ ਸੀ, ਤੇ ਗੱਲ ਉੱਥੇ ਚੱਲ ਪਈ ਬਈ ਆਹ ਯਾਰ ਜਿਹੜੇ ਟਕਸਾਲੀ ਨੇ ਪੁਰਾਣੇ ਬ੍ਰਹਮਪੁਰਾ ਅਜਨਾਲੇ ਹੋਰੀ ਜਾਂ ਇਹ ਬਹੁਤ ਪਰੇਸ਼ਾਨ ਨੇ। ਉਹ ਬਿਕਰਮ ਨੂੰ ਸਗੋਂ ਮੇਰੇ ਸਾਹਮਣੇ ਕਹਿੰਦੇ ਕਹਿੰਦੇ ਬਿਕਰਮ ਤੂੰ ਠੀਕ ਹੋ ਜਾ ਤੇ ਉਹ ਉਹਨਾਂ ਦੀ ਪਰੇਸ਼ਾਨੀ ਖਤਮ ਹੋ ਜਾਣੀ, ਉਹਨਾਂ ਨੂੰ ਪਰੇਸ਼ਾਨੀ akalidal ਤੋਂ ਨਹੀਂ, ਉਹਨਾਂ ਨੂੰ ਪਰੇਸ਼ਾਨੀ ਤੇਰੇ ਤੋਂ ਆ। ਦੇਖੋ, ਬਿਕਰਮ ਮਜੀਠੀਆ ਇੱਕ ਗੈਪ ਹੁੰਦਾ ਨਾ, ਜਿਹੜੀ ਉਹ ਲੀਡਰਸ਼ਿਪ ਸੀ, ਉਹ ਲੀਡਰਸ਼ਿਪ ਓਲਡ ਲੀਡਰਸ਼ਿਪ ਸੀ। ਉਹਦੀ ਓਲਡ ਲੀਡਰਸ਼ਿਪ ਦੇ ਵਿੱਚ ਕੀ ਸੀਗਾ ਕਿ ਪੁਰਾਣੇ ਬਜ਼ੁਰਗ ਟਕਸਾਲੀ ਜਿਹੜੇ ਸੱਥਾਂ ਵਾਲੇ, ਗੁਰਦੁਆਰਾ ਸਾਹਿਬ ਵਾਲੇ, ਪੁਰਾਣੇ ਪੁਰਾਣੇ ਪੰਜਾਹ ਪੰਜਾਹ ਸਾਲ ਸਾਲ, ਉਹ ਲੀਡਰਸ਼ਿਪ ਉਹਨਾਂ ਦੇ ਨਾਲ ਚੱਲਦੀ ਸੀ। ਲੇਕਿਨ ਬਿਕਰਮ ਮਜੀਠੀਆ ਜਦੋਂ ਮਾਝੇ 'ਚ ਦੋ ਹਜ਼ਾਰ ਸੱਤ 'ਚ ਇੱਕਦਮ ਖੜਾ ਹੋਇਆ, ਉਹਦੇ ਨਾਲ ਨੌਜਵਾਨ ਲੀਡਰਸ਼ਿਪ ਜੁੜੀ ਆ। ਮੰਨ ਲਓ ਮੁਕੇਰੀਆਂ ਵਾਲਾ ਸਰਬਜੋਤ ਸਾਹਿਬ ਵੀ ਜੁੜ ਗਿਆ, ਉਹਨੂੰ ਯੂਥ akalidal ਦਾ ਪ੍ਰਧਾਨ ਬਿਕਰਮ ਨੇ ਲਾਤਾ ਦੁਆਬਾ ਜ਼ੋਨ ਦਾ, ਨਾਲ ਉਹਦੇ ਗਾਰਡਾਂ ਲੱਗ ਗਈਆਂ, ਦੋ ਦੋ ਗੱਡੀਆਂ ਚੱਲਣ ਲੱਗ ਪਈਆਂ। ਬਿਕਰਮ ਮਜੀਠੀਆ ਨੇ ਆਪਣੀ ਇੱਕ ਲੌਬੀ ਦੁਆ ਮਾਝੇ ਦੇ ਵਿੱਚ ਬੜੀ ਪਾਵਰਫੁਲ ਖੜੀ ਕਰ ਲਈ ਸੀ। ਔਰ ਉਹ ਪਾਵਰਫੁਲ ਲੌਬੀ ਜਿਹੜੀ ਹੈ ਕਿਤੇ ਨਾ ਕਿਤੇ ਹੋਣ ਲੱਗ ਪਿਆ ਵੀ ਇਹ ਯੰਗਸਟਰ ਦੀ, ਇਹ ਨੌਜਵਾਨਾਂ ਦੀ ਇਹ ਟੋਲੀ ਹੈ ਤੇ ਇਹ ਬਜ਼ੁਰਗਾਂ, ਉਹ ਬਜ਼ੁਰਗ ਜਿਹੜੇ ਲੀਡਰ ਸੀ ਪੁਰਾਣੇ, ਉਹ ਬਾਦਲ ਸਾਹਿਬ ਕੋਲ ਹੁੰਦੇ ਸੀ। ਇਹ ਬਿਕ- ਬਿਕਰਮ ਜਿਹੜਾ ਸੁਖਬੀਰ ਦੇ ਖਾਤੇ ਪੈ ਜਾਂਦਾ ਸੀ ਜਾ ਕੇ। ਸੋ ਕਿਤੇ ਨਾ ਕਿਤੇ ਇਸ ਚੀਜ਼ ਦੀ ਟੱਸਲ ਚੱਲਦੀ ਰਹੀ ਔਰ ਉਸ ਟੱਸਲ ਦਾ ਸ਼ਿਕਾਰ ਬਿਕਰਮ ਮਜੀਠੀਆ ਨੂੰ ਹੋਣਾ ਵੀ ਪਿਆ। ਉਸ ਟੱਸਲ ਦਾ ਨੁਕਸਾਨ akalidal ਨੂੰ ਵੀ ਹੋਇਆ, ਕਿਉਂਕਿ ਕੈਰੋਂ ਜਿਹੜੇ ਆਦੇਸ਼ ਪ੍ਰਤਾਪ ਨੇ, ਬਾਦਲ ਸਾਹਿਬ ਦੇ ਜਵਾਈ ਨੇ, ਉਹ ਵੀ ਅਸ ਜਿਹੜਾ ਨਾ ਬੜਾ ਤੰਗਿਆ ਘਟਿਆ ਘੁਟਿਆ ਮਹਿਸੂਸ ਕਰਦੇ ਸੀਗੇ ਬਈ ਬਿਕਰਮ ਬਹੁਤ ਜ਼ਿਆਦਾ ਇੰਟਰਫੇਰੈਂਸ ਕਰਦਾ। ਲੇਕਿਨ ਫਿਰ ਵੀ ਆਦੇਸ਼ ਪ੍ਰਤਾਪ ਕੈਰੋਂ ਨੇ ਆਪਣੀ ਚੁੱਪੀ ਰੱਖੀ ਔਰ ਉਹਨਾਂ ਨੇ ਆਪਣਾ ਕੋਈ ਵੀ ਬਾਹਰ ਜੱਗ ਜ਼ਾਹਰ ਖਿਲਾਰਾ ਨਹੀਂ ਪਾਇਆ। ਲੇਕਿਨ ਗੱਲ ਹੁੰਦੀ ਹੈ ਨਾ ਕਿ ਜਦੋਂ ਕੋਈ ਨੌਜਵਾਨ ਲੀਡਰ ਚੜ੍ਹਦਾ, ਤੇ ਇਸ ਸਿਆਸਤ ਦੇ ਵਿੱਚ ਵੈਸੇ ਵੀ ਹੈ ਕਿ ਕੋਈ ਯੰਗ ਲੀਡਰ ਜਦੋਂ ਸਿਆਸਤ ਦੇ ਵਿੱਚ ਕਦਮ ਰੱਖਦਾ, ਜਦੋਂ ਉਹ ਖੜਾ ਹੁੰਦਾ ਨਾ, ਤੇ ਜਿਹੜੀ ਪੁਰਾਣੀ ਪਹਿਲੀ ਲੇਅਰ ਹੁੰਦੀ ਲੀਡਰਾਂ ਦੀ, ਬਜ਼ੁਰਗਾਂ ਦੀ, ਉਹ ਕਹਿੰਦੇ ਇਹਨੂੰ ਕਿਸੇ ਤਰੀਕੇ ਦੱਬ ਦਿਓ। ਇਹ ਸਿਆਸੀ ਪੈਂਤਰਾ ਹੁੰਦਾ ਬਈ ਅਸੀਂ ਥੱਲੇ ਵਾਲੀ ਲੀਡਰਸ਼ਿਪ ਖੜੀ ਨਹੀਂ ਹੋਣ ਦੇਣੀ, ਅਸੀਂ ਕਰਾਂਗੇ ਜੋ ਕਰਾਂਗੇ। ਤੇ ਉਹ ਤਾਂ ਜਿਹੜਾ ਨਾ ਉਹਦੇ ਕਰਕੇ ਬੜਾ ਬਿਕਰਮ ਮਜੀਠੀਆ ਨਾਲ ਇਸ ਚੀਜ਼ ਦਾ ਰਿਹਾ। ਹੁਣ ਜਿਹੜਾ ਕਿਉਂਕਿ ਹੁਣ ਤਾਂ ਬ੍ਰਹਮਪੁਰਾ ਸਾਹਿਬ ਨਹੀਂ ਰਹੇ, ਡਾਕਟਰ ਅਜਨਾਲਾ ਵੀ ਨਹੀਂ ਰਹੇ, ਔਰ ਰਤਨ ਸਿੰਘ ਅਜਨਾਲਾ ਜਿਹੜੇ ਪੰਜਾਬ ਦੇ ਪਸ਼ੂ ਪਾਲਣ ਮੰਤਰੀ ਵੀ ਰਹੇ ਨੇ, ਸਾਂਸਦ ਵੀ ਰਹੇ ਨੇ, ਉਹ ਨਹੀਂ ਰਹੇ, ਸੇਵਾ ਸਿੰਘ ਸੇਖਵਾਂ ਨਹੀਂ ਰਹੇ, ਆਦੇਸ਼ ਪ੍ਰਤਾਪ ਕੈਰੋਂ ਪਾਰਟੀ 'ਚ ਨਹੀਂ ਰਹੇ। ਮਾਝੇ ਦੇ ਵਿੱਚ ਲੀਡਰ ਦੀ ਲੋੜ ਹੈ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਿੱਦਣ ਦੀ ਪ੍ਰਧਾਨਗੀ ਮਿਲੀ, ਉਹਨਾਂ ਨੇ ਬਿਕਰਮ ਨੂੰ ਇੱਕ ਇਲਾਕੇ 'ਚ ਬੰਨ੍ਹ ਦਿੱਤਾ ਔਰ ਬਿਕਰਮ ਉਹਦੇ ਨਾਲ ਤੰਗ ਮਹਿਸੂਸ ਕਰਦਾ। ਔਰ ਤੰਗੀ ਤਾਂ ਹੁੰਦੀ ਹੈ ਨਾ, ਜਿਸ ਨੌਜਵਾਨ ਨੇ, ਜਿਸ ਨੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਮਾਝੇ ਦੇ ਵਿੱਚ ਇੱਕ ਟੀਮ ਖੜੀ ਕਰਤੀ ਹੋਵੇ, ਦੁਆਬੇ ਦੇ ਵਿੱਚ ਵੀ ਉਹਦੇ ਲੀਡਰ ਖੜੇ ਹੋਣੇ ਸ਼ੁਰੂ ਹੋ ਗਏ ਹੋਣ, ਉਹ ਜਦੋਂ ਇੱਕ ਉਹਨੂੰ ਇੱਕਦਮ ਉਹਦੀ ਡੋਰ ਕੱਟ ਦਿਓ, ਉਹਦੀਆਂ ਤੰਦਾਂ ਕੱਟ ਦਿਓ, ਤੇ ਉਹ ਜਾ ਕੇ ਘਰੇ ਡਿੱਗੇ ਪਤੰਗ, ਤੇ ਉਹ ਬੜਾ ਖੁੱਲੀ ਹਵਾ 'ਚ ਜੀਣ ਵਾਲਾ ਬੜਾ ਤੰਗ ਜਿਹਾ ਮਹਿਸੂਸ ਕਰਦਾ। ਲੇਕਿਨ ਬਿਕਰਮ ਮਜੀਠੀਆ ਨੂੰ ਲੋਕ ਸੁਣਦੇ ਨੇ, ਦੋਸ਼ ਲਾਉਂਦੇ ਨੇ, ਉਹਨਾਂ ਤੇ ਦੋਸ਼ ਹੈਗੇ ਆ, ਉਹ ਠੀਕ ਆ, ਪੰਜਾਬ ਦੀ ਜਿਹੜੇ ਉਹਨਾਂ ਦੇ ਉੱਤੇ ਦੋਸ਼ ਲੱਗਦੇ ਕਿ ਡਰੱਗ ਦੇ ਵਿੱਚ ਉਹ ਦੋਸ਼ ਹੈਗੇ ਆ, ਲਾਉਂਦੇ ਨੇ, ਪੋਲੀਟੀਕਲੀ ਦੋਸ਼ ਲੱਗਦੇ ਨੇ, ਲੇਕਿਨ ਹਜੇ ਤੱਕ ਕਿਸੇ ਕਾਨੂੰਨ 'ਚ ਸਾਬਤ ਨਹੀਂ ਹੋਇਆ। ਜੇਲ੍ਹ 'ਚ ਵੀ ਜਾ ਆਏ ਆ, ਹਜੇ ਕੇਸ ਟਰਾਇਲ 'ਚ ਹੈ, ਹੋ ਸਕਦਾ ਸਾਬਤ ਵੀ ਹੋ ਜਾਣ, ਗੁਨਾਹਗਾਰ ਵੀ ਨਿਕਲ ਆਣ, ਉਹਦੇ 'ਚ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ ਕਿਉਂਕਿ ਕੋਰਟ ਦੇ ਮਸਲੇ ਨੇ ਉਹ। ਲੇਕਿਨ ਗੱਲ ਇਹ ਹੈ ਕਿ ਉਹ ਜਿਹੜੇ ਤਰਕ ਵਿਤਰਕ ਨਾਲ ਗੱਲ ਕਰਦੇ ਨੇ, ਉਹ ਤਰਕ ਤੇ ਵਿਤਰਕ ਦਾ ਜਵਾਬ ਹੁਕਮਰਾਨ ਸਰਕਾਰਾਂ ਕੋਲ ਜਾਂ ਵਿਰੋਧੀ ਹੋਰ ਪਾਰਟੀਆਂ ਕੋਲ ਨਹੀਂ ਹੁੰਦਾ। ਤੁਸੀਂ ਦੇਖੋ, ਆਖਰਕਾਰ ਉਹ ਵੱਡੇ ਬਾਦਲ ਸਾਹਿਬ ਹਾਰ ਗਏ, sukhbirbadal ਹਾਰ ਗਿਆ, ਆਦੇਸ਼ ਪ੍ਰਤਾਪ ਕੈਰੋਂ ਹਾਰ ਗਿਆ, ਮਨਪ੍ਰੀਤ ਬਾਦਲ ਹਾਰ ਗਿਆ, ਬਿਕਰਮ ਮਜੀਠੀਆ ਦੀ ਘਰ ਵਾਲੀ ਜਿੱਤ ਗਈ। ਮਜੀਠੇ ਦੇ ਲੋਕ ਪਿਆਰ ਤਾਂ ਕਰਦੇ ਨਾ ਉਹਨੂੰ। ਹਜੇ ਕਿ ਬਿਕਰਮ ਮਜੀਠੀਆ ਨਵਜੋਤ ਸਿੱਧੂ ਦੇ ਖਿਲਾਫ ਚੋਣ ਲੜ ਰਿਹਾ ਸੀ ਅੰਮ੍ਰਿਤਸਰ ਸਿਟੀ ਤੋਂ, ਤੇ ਬਿਕਰਮ ਮਜੀਠੀਆ ਦੀ ਘਰ ਵਾਲੀ ਫਿਰ ਵੀ ਗਨੀਵ ਕੌਰ ਮਜੀਠੀਆ ਪਹਿਲੀ ਵਾਰ ਚੋਣ ਲੜੀ, ਜਿੱਤ ਗਈ। ਕਹਿੰਦਾ ਮਤਲਬ ਉਹਨੇ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਆਪਣਾ ਹੋਲਡ ਬਣਾ ਕੇ ਰੱਖਿਆ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜੋ ਮੌਜੂਦਾ ਸਿਆਸਤ ਹੈ, ਉਹ ਬਿਕਰਮ ਨੂੰ ਵੀ ਘੁੱਟ ਕੇ ਰੱਖ।
ਡਾਕਟਰ ਸਾਹਿਬ, ਬਾਕੀ ਲੀਡਰ ਜਿਹੜੇ ਤੰਗ ਆਏ ਹੋਏ ਆ, ਚਲੋ ਇਹ ਤਾਂ ਗੱਲ ਕਰ ਲੈਂਦੇ, ਹੁਣ ਜੋ ਉਹ ਤੰਗ ਆਏ ਸੀ ਉਹਨਾਂ ਨੇ ਆਪਣਾ ਹੀਲਾ ਕਰ ਲਿਆ। ਹੁਣ ਜੇ ਬਿਕਰਮ ਮਜੀਠੀਆ ਤੰਗ ਆਏ, ਇਹ ਵੀ ਐਂ ਦਾ ਕੋਈ ਹੀਲਾ ਕੱਢ ਸਕਦੇ ਵਿੱਚ ਵਿਚਾਲਾ?
ਨਹੀਂ ਨਹੀਂ, ਬਿਕਰਮ ਮਜੀਠੀਆ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਧਰਮ ਪਤਨੀ ਹੈ ਬੀਬੀ harsimratkaurbadal, ਜਿਹੜੇ ਬਠਿੰਡੇ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੇ ਰੀਅਲ ਬ੍ਰਦਰ ਨੇ, ਔਰ ਦੋਨਾਂ ਭੈਣ ਭਰਾ ਦਾ ਆਪਸੀ ਸਾਂਝ ਪਿਆਰ ਬਹੁਤ ਜ਼ਿਆਦਾ, ਸਤਿਕਾਰ ਵੀ ਬਹੁਤ ਹੈ, ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਹੈ। ਬਿਕਰਮ ਮਜੀਠੀਆ ਇੱਦਾਂ ਦਾ ਬੋਲਡ ਸਟੈਪ ਨਹੀਂ ਲੈ ਸਕਦੇ ਬਈ ਕਿ ਮੈਂ ਆਪਣੀ ਭੈਣ ਨੂੰ ਜਾਂ ਆਪਣੇ ਜੀਜੇ ਨੂੰ ਬਈ ਛੱਡ ਕੇ ਪਾਰਟੀ ਤੇ ਮੈਂ ਦੂਜੇ ਪਾਸੇ ਚਲਾ ਜਾ।
ਹੂੰ
ਰਹਿਣਗੇ akalidal 'ਚ, ਲੇਕਿਨ akalidal ਦੇ ਵਿੱਚ ਜੋ ਮੈਨੂੰ ਲੱਗਦਾ ਕਿ ਮੌਜੂਦਾ ਸੰਕਟ ਅਗਰ ਟਲਦਾ ਤੇ ਬਿਕਰਮ ਮਜੀਠੀਆ, ਅਗਰ sukhbirbadal ਪ੍ਰਧਾਨ ਰਹਿੰਦੇ ਤੇ ਬਿਕਰਮ ਮਜੀਠੀਆ ਨੂੰ ਅੱਗੇ ਲਿਆਉਣਾ ਪੈਣਾ ਪਾਰਟੀ ਨੂੰ ਖੜਾ ਕਰਨ ਲਈ।
ਹੂੰ ਹੂੰ
ਇਹ ਮੇਰੀ ਆਪਣੀ
ਤੇ ਤੁਹਾਨੂੰ ਲੱਗਦਾ ਉਹ ਉਭਾਰ ਬਣੂਗਾ ਮਜੀਠੀਆ ਦਾ ਉਸ ਵੇਲੇ ਤੇ, ਜੇ ਜੇ ਬਾਦਲ ਪਿੱਛੇ ਹਟਦੇ ਆ ਜਾਂ ਉਹਨਾਂ ਨੂੰ ਹਟਾਇਆ ਜਾਂਦਾ ਹੈ, ਕੁਝ ਵੀ ਹੁੰਦਾ?
ਜੇ ਬਾਦਲ ਵੀ ਪਿੱਛੇ ਹਟ ਜਾਣਗੇ, ਮੈਨੂੰ ਦੱਸੋ ਮਾਝੇ 'ਚ ਲੀਡਰ ਕਿਹੜਾ akalidal ਕੋਲ?
ਹੂੰ ਹੂੰ ਹੂੰ
ਵਿਰਸਾ ਸਿੰਘ ਵਲਟੋਹਾ ਤੇ ਦੂਜਾ ਬਿਕਰਮ ਮਜੀਠੀਆ। ਜੇ ਤੀਜਾ ਲੀਡਰ ਤੁਹਾਨੂੰ ਕੋਈ ਹੈਗਾ ਦੱਸੋ। ਇੱਕ ਅਨਿਲ ਜੋਸ਼ੀ, ਉਹ ਸਿਟੀ 'ਚ ਹੈ, ਚਲੋ ਸ਼ਹਿਰੀ ਖੇਤਰ 'ਚ ਹੈ।
ਹੂੰ ਅੰਮ੍ਰਿਤਸਰ ਵਾਲੇ ਪਾਸੇ, ਹਾਂਜੀ।
ਹਾਂ, ਹੋਰ ਦੱਸੋ ਜੇ ਮੈਨੂੰ ਮਾਝੇ 'ਚ ਕੋਈ ਲੀਡਰ ਹੈਗਾ akalidal ਕੋਲ।
ਪਰ ਵਲਟੋਹਾ ਤੇ ਅਨਿਲ ਜੋਸ਼ੀ ਵੀ ਮਜੀਠੀਆ ਦੇ ਨਾਲ ਦੇ ਨੇ ਸਾਰੇ।
ਉਹ ਮਜੀਠੀਏ ਦੇ ਨਾਲ ਨਾ, ਉਹ ਮਜੀਠੀਏ ਦੀ ਖੈਰ ਖੋਆ, ਉਹ ਨਹੀਂ ਹੈਗੇ ਕਿ ਮਜੀਠੀਏ ਦੇ ਬਹੁਤ ਜ਼ਿਆਦਾ ਦੋਖੀ ਨੇ ਜਾਂ ਮਜੀਠੀਏ ਦੇ ਅਗੇਂਸਟ ਨੇ, ਉਹ ਮਜੀਠੀਏ ਦੇ ਨਾਲ ਨੇ।
ਬਿਲਕੁਲ। ਹੂੰ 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 ਹੂੰ
ਮਜੀਠੀ ਦੇਖੋ, ਮਾਝੇ ਦੇ ਵਿੱਚ akalidal ਨੂੰ ਮਜ਼ਬੂਤ ਕਰਨ 'ਚ ਬਿਕਰਮ ਮਜੀਠੀਆ ਦੇ ਰੋਲ ਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਹੂੰ
ਹਾਂ, ਉਹ ਵਕਤ ਆ ਗਿਆ ਵਿੱਚੋਂ ਕਿ ਡਰੱਗ ਦੇ ਦੋਸ਼ ਲੱਗ ਗਏ, ਬਦਨਾਮੀ ਹੋ ਗਈ, ਲੇਕਿਨ ਜੋ ਉਹਨਾਂ ਨੇ akalidal ਨੂੰ ਮਾਝੇ 'ਚ ਖੜਾ ਕਰਨ ਲਈ ਕੀਤਾ, ਉਹਨੂੰ ਤੁਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ।
ਠੀਕ ਹੈ, ਬਿਲਕੁਲ। ਬਿਕਰਮ ਸਿੰਘ ਮਜੀਠੀਆ ਔਰ manpreetayali ਬਾਰੇ ਇਹ ਤੱਥ ਡਾਕਟਰ ਸਾਹਿਬ ਨੇ ਸਾਹਮਣੇ ਰੱਖੇ ਨੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।